ਬਾਰਾਂ ਪੋਹ ਵਾਲੇ ਦਿਨ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਪੇਸ਼ੀ ਹੁੰਦੀ ਹੈ, ਉਸ ਪੇਸ਼ੀ ਦੇ ਦੌਰਾਨ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਜਿਉਂਦੇ ਜੀ ਨੀਹਾਂ ਦੇ ਵਿੱਚ ਚਿਣਨ ਦਾ ਜਿਹੜਾ ਫਤਵਾ ਹੈ ਉਹ ਸੁਣਾਇਆ ਗਿਆ। ਬਾਰਾਂ ਪੋਹ ਦੀ ਜਿਹੜੀ ਰਾਤ ਹੈ, ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ ਬਤੀਤ ਕਰਦੇ ਨੇ। ਤੇਰਾਂ ਪੋਹ ਨੂੰ ਜਦੋਂ ਅੰਮ੍ਰਿਤ ਵੇਲਾ ਹੁੰਦਾ ਹੈ ਤਾਂ ਦਾਦੀ ਮਾਂ ਪਹਿਲੋਂ ਨਾਲੋਂ ਅੱਜ ਸਮੇਂ ਸਿਰ ਉੱਠ ਜਾਂਦੇ ਨੇ, ਨਿਤਨੇਮ ਕਰਦੇ ਨੇ, ਛੋਟੇ ਲਾਲਾਂ ਨੂੰ ਆਵਾਜ਼ ਦਿੰਦੇ ਨੇ, ਛੋਟੇ ਲਾਲ ਵੀ ਮਾਤਾ ਜੀ ਦੇ ਨਾਲ ਪਾਠ ਕਰਦੇ ਨੇ। ਅੱਜ ਮਾਤਾ ਨੂੰ ਪਤਾ ਹੈ ਕਿ ਅੱਜ ਮੇਰੇ ਲਾਲਾਂ ਨੇ ਵਾਪਸ ਨਹੀਂ ਆਉਣਾ, ਤਾਂ ਮਾਤਾ ਜੀ ਸੋਹਣੇ ਲਾਲਾਂ ਨੂੰ ਬੜੀ ਰੀਝ ਦੇ ਨਾਲ ਤਿਆਰ ਕਰਦੇ ਨੇ, ਕੇਸਾਂ ਦੇ ਉੱਪਰ ਕੰਘੀ ਕਰਦੇ ਨੇ, ਸੋਹਣੇ ਦਮਾਲੇ ਸਜਾਉਂਦੇ ਨੇ, ਕਲਗੀ ਸਜਾਉਂਦੇ ਨੇ। ਜਿਵੇਂ ਜਦੋਂ ਕੋਈ ਨੌਜਵਾਨ ਵਿਆਹ ਵਾਸਤੇ ਜਾਂਦਾ ਹੈ ਤਾਂ ਬੜੀ ਰੀਝ ਦੇ ਨਾਲ ਤਿਆਰ ਹੁੰਦਾ ਹੈ ਨਾ, ਐਵੇਂ ਅੱਜ ਛੋਟੇ ਸਾਹਿਬਜ਼ਾਦੇ ਲਾੜੀ ਮੌਤ ਨੂੰ ਵਿਆਹੁਣ ਵਾਸਤੇ ਚੱਲੇ ਨੇ ਤੇ ਮਾਤਾ ਗੁਜਰੀ ਜੀ ਬੜੀ ਰੀਝ ਦੇ ਨਾਲ ਛੋਟੇ ਲਾਲਾਂ ਨੂੰ ਤਿਆਰ ਕਰਦੇ ਨੇ ਤੇ ਮਾਤਾ ਜੀਤਾ ਨੂੰ ਯਾਦ ਕਰਦੇ ਨੇ ਕਿ ਜੀਤਾ ਰਾਣੀਏ, ਅੱਜ ਤੇਰੇ ਜਿਹੜੇ ਬੱਚੇ ਨੇ ਨਾ, ਲਾੜੀ ਮੌਤ ਨੂੰ ਵਿਆਹੁਣ ਚੱਲੇ ਨੇ। ਸਿਪਾਹੀ ਆਉਂਦੇ ਨੇ, ਜਾਣ ਲੱਗਿਆਂ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਮਾਤਾ ਗੁਜਰੀ ਜੀ ਨੂੰ ਘੁੱਟ ਕੇ ਜੱਫੀ ਪਾਉਂਦੇ ਨੇ, ਆਖਦੇ ਨੇ ਕਿ ਮਾਤਾ ਜੀ ਦੇਰ ਨਾਲ ਆਉਣਾ, ਤੁਸੀਂ ਵੀ ਸਾਡੇ ਮਗਰ ਹੀ ਆ ਜਾਣਾ, ਸਾਡਾ ਦਿਲ ਨਹੀਂ ਲੱਗਣਾ। ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਸਿਪਾਹੀਆਂ ਦੇ ਨਾਲ ਜਾਂਦੇ ਨੇ। ਬੜੇ ਲੋਕ ਇਕੱਠੇ ਹੋਏ ਨੇ। ਜਦੋਂ ਸਾਹਿਬਜ਼ਾਦੇ ਪਹੁੰਚਦੇ ਨੇ, ਫਿਰ ਅੱਜ ਫਤਿਹ ਬੁਲਾਉਂਦੇ ਨੇ, ਆਖਦੇ ਨੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਲੋਕ ਇਕੱਠੇ ਹੋਏ ਸੀ। ਅੱਜ ਵਜ਼ੀਰ ਖਾਂ ਫੇਰ ਸਵਾਲ ਕਰਦਾ ਹੈ ਕਿ ਬੱਚਿਓ, ਤੁਸੀਂ ਮੰਨ ਜਾਓ, ਤੁਹਾਨੂੰ ਬਖਸ਼ ਦਿੱਤਾ ਜਾਵੇਗਾ। ਬਾਰ-ਬਾਰ ਉਹੀ ਸਵਾਲ ਕਰੀ ਗਏ, ਪਰ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਡੋਲੇ ਨਹੀਂ। ਉਹਨਾਂ ਨੇ ਮੁਸਲਮਾਨ ਧਰਮ ਕਬੂਲ ਨਹੀਂ ਕੀਤਾ। ਉਸ ਤੋਂ ਬਾਅਦ ਜੋ ਫਤਵਾ ਸੀ ਨੀਹਾਂ ਦੇ ਵਿੱਚ ਚਿੰਨ੍ਹ ਦਾ, ਕਾਰੀਗਰ ਬੁਲਾਏ ਗਏ। ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਨੀਹਾਂ ਦੇ ਵਿੱਚ ਖਿਲਾਰਿਆ ਗਿਆ। ਇੱਟਾਂ ਚਿਣਨੀਆਂ ਸ਼ੁਰੂ ਕੀਤੀਆਂ ਗਈਆਂ। ਲਾਲ ਪਾਠ ਕਰਦੇ ਨੇ। ਇਤਿਹਾਸ ਦੇ ਅਨੁਸਾਰ ਲਿਖਿਆ ਮਿਲਦਾ ਹੈ ਕਿ ਜਦੋਂ ਕੰਧ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੇ ਗੋਡਿਆਂ ਦੇ ਤੱਕ ਪਹੁੰਚਦੀ ਹੈ ਨਾ, ਤੇ ਜਿਹੜੇ ਗੋਡੇ ਸੀ ਨਾ, ਗੋਡੇ ਉਸ ਕੰਧ ਦੇ ਵਿੱਚ ਰੁਕਾਵਟ ਬਣ ਰਹੇ ਸੀ। ਉਹਨਾਂ ਪਾਪੀਆਂ ਨੇ, ਉਹਨਾਂ ਦੁਸ਼ਟਾਂ ਨੇ ਉਹ ਜਿਹੜੇ ਗੋਡੇ ਸੀ, ਗੋਡਿਆਂ ਦੀਆਂ ਚੱਪਣੀਆਂ ਉਤਾਰ ਦਿੱਤੀਆਂ। ਕੰਧ ਉਸਾਰੀ ਗਈ, ਛੋਟੇ ਲਾਲਾਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ। ਛੋਟੇ ਲਾਲ ਬਾਣੀ ਦਾ ਪਾਠ ਕਰ ਰਹੇ ਨੇ। ਸਮਾਂ ਬੀਤਿਆ, ਹਨੇਰੀ ਆਈ। ਹਨੇਰੀ ਆਉਣ ਦੇ ਨਾਲ ਜਿਹੜੀ ਕੰਧ ਸੀ, ਕੰਧ ਡਿੱਗ ਪਈ ਤੇ ਜਿਹੜੀਆਂ ਇੱਟਾਂ ਸੀ, ਇੱਟਾਂ ਛੋਟੇ ਲਾਲਾਂ ਦੇ ਉੱਪਰ ਡਿੱਗ ਗਈਆਂ। ਹੁਣ ਵਜ਼ੀਰ ਖਾਂ ਫੇਰ ਆ ਗਿਆ, ਉਸ ਦੇ ਸਿਪਾਹੀ ਫੇਰ ਆ ਗਏ। ਉਹਨਾਂ ਨੇ ਵੇਖਿਆ ਕਿ ਬੱਚੇ ਬੇਹੋਸ਼ ਹੋਏ ਨੇ। ਵਜ਼ੀਰ ਖਾਂ ਆਪਣੇ ਸਿਪਾਹੀਆਂ ਨੂੰ ਆਖਦਾ ਕਿ ਵੇਖੋ, ਬੱਚੇ ਜਿਉਂਦੇ ਨੇ। ਉਹਦੇ ਜਿਹੜੇ ਸਿਪਾਹੀ ਨੇ ਬਾਬਾ ਜ਼ੋਰਾਵਰ ਸਿੰਘ ਦੇ ਬਾਬਾ ਫਤਿਹ ਸਿੰਘ ਦੀਆਂ ਤਲੀਆਂ ਮਲਦੇ ਨੇ। ਹੌਲੀ ਹੌਲੀ ਬਾਬਾ ਜ਼ੋਰਾਵਰ ਸਿੰਘ ਦੇ ਬਾਬਾ ਫਤਿਹ ਸਿੰਘ ਨੂੰ ਥੋੜ੍ਹੀ ਥੋੜ੍ਹੀ ਹੋਸ਼ ਆਉਂਦੀ। ਵਜ਼ੀਰ ਖਾਂ ਫੇਰ ਪੁੱਛਦਾ ਹੈ ਕਿ ਤੁਹਾਨੂੰ ਮਾਫ ਕਰ ਦਿੱਤਾ ਜਾਵੇਗਾ, ਤੁਹਾਡਾ ਇਲਾਜ ਕਰਾਇਆ ਜਾਵੇਗਾ, ਤੁਹਾਨੂੰ ਤਖਤ ਦਿੱਤੇ ਜਾਣਗੇ, ਤੁਸੀਂ ਇਸਲਾਮ ਧਰਮ ਕਬੂਲ ਕਰ ਲਓ। ਪਰ ਬਾਬਾ ਜ਼ੋਰਾਵਰ ਸਿੰਘ ਦੇ ਬਾਬਾ ਫਤਿਹ ਸਿੰਘ ਫੇਰ ਨਹੀਂ ਡੋਲੇ। ਫਿਰ ਵਜ਼ੀਰ ਖਾਂ ਨੇ ਹੁਕਮ ਕੀਤਾ ਕਿ ਇਹਨਾਂ ਬੱਚਿਆਂ ਦੀ ਜਿਹੜੀ ਸਾਹ ਰਗ ਹੈ, ਸਾਹ ਰਗ ਕੱਟ ਦਿੱਤੀ ਜਾਵੇ। ਸਾਹ ਰਗ ਕੱਟਣ ਨੂੰ ਕੋਈ ਤਿਆਰ ਨਾ ਹੋਇਆ ਤੇ ਵਜ਼ੀਰ ਖਾਨ ਦੇ ਦਰਬਾਰ ਦੇ ਵਿੱਚ ਦੋ ਕੈਦੀ ਅੱਜ ਤਰੀਕ ਭੁਗਤਣ ਵਾਸਤੇ ਆਏ ਸੀ, ਜਿਹਦਾ ਇਤਿਹਾਸ ਦੇ ਵਿੱਚ ਜ਼ਿਕਰ ਮਿਲਦਾ ਹੈ, ਸ਼ਾਸਰ ਬੇਗ ਤੇ ਬਾਸ਼ਰ ਬੇਗ। ਉਹਨਾਂ ਕੈਦੀਆਂ ਨੇ ਕਿਹਾ ਕਿ ਅਸੀਂ ਸਾਹ ਰਗ ਤਾਂ ਕੱਟਾਂਗੇ ਜੇਕਰ ਸਾਡੀ ਸਜ਼ਾ ਮਾਫ ਕਰ ਦਿੱਤੀ ਜਾਵੇ। ਵਜ਼ੀਰ ਖਾਨ ਨੇ ਕਿਹਾ ਕਿ ਤੁਹਾਡੀ ਸਜ਼ਾ ਮਾਫ ਕਰ ਦਿੱਤੀ ਜਾਵੇਗੀ, ਤੁਸੀਂ ਇਹਨਾਂ ਬੱਚਿਆਂ ਦੀ ਜਿਹੜੀ ਸਾਹ ਰਗ ਹੈ ਨਾ, ਸਾਹ ਰਗ ਕੱਟ ਦਿਓ। ਉਹਨਾਂ ਪਾਪੀਆਂ ਨੇ, ਉਹਨਾਂ ਦੁਸ਼ਟਾਂ ਨੇ ਛੋਟੇ ਲਾਲਾਂ ਦੇ ਸਰੀਰ ਦੇ ਉੱਤੇ ਬੈਠ ਕੇ, ਛਾਤੀ ਦੇ ਉੱਤੇ ਬੈਠ ਕੇ ਦੋਨਾਂ ਲਾਲਾਂ ਦੀ ਜਿਹੜੀ ਸਾਹ ਰਗ ਹੈ, ਸਾਹ ਰਗ ਕੱਟ ਦਿੱਤੀ। ਇਤਿਹਾਸ ਦੇ ਵਿੱਚ ਲਿਖਿਆ ਮਿਲਦਾ ਹੈ ਕਿ ਸਾਹ ਰਗ ਕੱਟਣ ਤੋਂ ਬਾਅਦ ਵੀ ਬਾਰਾਂ ਮਿੰਟ ਤੱਕ ਬਾਬਾ ਜੋਰਾਵਰ ਸਿੰਘ ਦੇ ਬਾਬਾ ਫਤਿਹ ਸਿੰਘ ਦੇ ਜਿਹੜੇ ਸਾਹ ਨੇ, ਸਾਹ ਚੱਲਦੇ ਰਹੇ। ਉਸ ਤੋਂ ਉਪਰੰਤ ਬਾਬਾ ਜੋਰਾਵਰ ਸਿੰਘ ਦੇ ਬਾਬਾ ਫਤਿਹ ਸਿੰਘ ਜੀ ਸ਼ਹੀਦ ਹੋ ਜਾਂਦੇ ਨੇ। ਬਾਬਾ ਮੋਤੀ ਰਾਮ ਮਹਿਰੇ ਤੋਂ ਇਹ ਸਭ ਕੁਝ ਵੇਖਿਆ ਨਾ ਗਿਆ। ਬਾਬੇ ਮੋਤੀ ਰਾਮ ਦੀ ਅੱਖਾਂ ਦੇ ਵਿੱਚ ਹੰਝੂ ਨੇ। ਉਹ ਜਾ ਕੇ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰੀ ਜੀ ਦੇ ਕੋਲ ਜਾਂਦਾ ਹੈ, ਆਖਦਾ ਹੈ ਕਿ ਮਾਤਾ ਜੀ, ਤੁਹਾਡੇ ਸਾਹਿਬਜ਼ਾਦੇ ਅਮਰ ਹੋ ਗਏ, ਤੁਹਾਡੇ ਪੁੱਤਾਂ ਨੇ ਸ਼ਹੀਦੀਆਂ ਪ੍ਰਾਪਤ ਕਰ ਲਈਆਂ। ਜਦੋਂ ਇਹ ਗੱਲ ਮਾਤਾ ਗੁਜਰੀ ਜੀ ਨੇ ਸੁਣੀ, ਮਾਤਾ ਗੁਜਰੀ ਜੀ ਨੇ ਉਸ ਪ੍ਰਮਾਤਮਾ ਦਾ ਸ਼ੁਕਰਾਨਾ ਕੀਤਾ। ਉਸ ਤੋਂ ਬਾਅਦ ਮਾਤਾ ਗੁਜਰੀ ਜੀ ਸ਼ਹੀਦੀ ਪ੍ਰਾਪਤ ਕਰ ਦਿੰਦੇ ਨੇ। ਸੋ ਅੱਜ ਦੇ ਦਿਨ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ। ਸੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣਾ ਸਾਰਾ ਪਰਿਵਾਰ ਸਾਡੇ ਵਾਸਤੇ ਕੁਰਬਾਨ ਕਰ ਦਿੱਤਾ। ਤੇ ਜਦੋਂ ਇੱਕ ਵਾਰ ਮਾਤਾ ਸਾਹਿਬ ਦੇਵਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਪੁੱਛਦੇ ਨੇ ਕਿ ਸਤਿਗੁਰੂ ਜੀ, ਤੁਸੀਂ ਇੱਕ ਨਿਸ਼ਾਨੀ ਹੀ ਰੱਖ ਲੈਂਦੇ, ਉਸ ਨੂੰ ਵੇਖ ਕੇ ਉਹਦੇ ਵਿੱਚੋਂ ਜਿਹੜੇ ਮੈਂ ਆਪਣੇ ਸਾਹਿਬਜ਼ਾਦੇ ਨੇ ਉਹਨਾਂ ਦੇ ਦੀਦਾਰ ਕਰਦੀ। ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਡੇ ਵੱਲ ਹੱਥ ਕਰਕੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਪਿਆ ਜੀਵਤ ਕਈ ਹਜ਼ਾਰ। ਸਾਡੇ ਵੱਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ਼ਾਰਾ ਕੀਤਾ ਸੀ। ਸੋ ਇਸ ਕਰਕੇ ਆਓ, ਅਸਲੀ ਸ਼ਰਧਾਂਜਲੀ, ਅਸਲੀ ਉਸ ਸ਼ਹਾਦਤ ਨੂੰ ਯਾਦ ਕਰਨਾ ਇਹ ਹੈ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਧੀਆਂ ਤੇ ਪੁੱਤਰ ਬਣੀਏ, ਕੇਸ ਰੱਖੀਏ, ਅੰਮ੍ਰਿਤ ਛਕੀਏ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।